ਹਾਂਜੀ ਮੁੰਡਿਓ, ਬਾਕੀ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੇ ਅਗਲੇ ਵਲੌਗ 'ਚ। ਤੇ ਅੱਜ ਆਪਾਂ ਪਹੁੰਚ ਗਏ ਹਾਂ ਹੁਣ ਨਾਨਕਸਰ, ਤੇ ਇੱਥੇ ਆਪਾਂ ਰੋਡ ਤੇ ਖੜੇ ਹਾਂ ਇਸ ਟਾਈਮ ਸਾਈਡ ਤੇ। ਤੇ ਮੁੰਡੇ ਲੱਗੇ ਹੋਏ ਆ ਸੈਟਿੰਗ ਤਿਆਰੀ ਤੁਰੀ ਜੀ ਕਰਨ, ਟਰੈਕਟਰ ਵੱਲ ਨਿਗਾਹ ਨੁਗਾ ਮਾਰਦੇ ਆ, ਦਿਖਾਉਣਾ ਤੁਹਾਨੂੰ ਮੈਂ ਬਾਕੀ। ਤੇ ਬਾਕੀ ਅੱਜ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਦਿਖਾਵਾਂਗੇ ਮਾਹੌਲ ਚਾਲ ਕੀ ਬਣਦਾ ਮੇਲੇ ਤੇ। ਤੇ ਹੁਣ ਅਸੀਂ ਚੱਲੇ ਆ ਉਧਰ ਨੂੰ, ਤੇ ਅੱਜ ਕੋਈ ਨਹੀਂ ਦੇਖਦੇ ਆ। ਬਾਕੀ ਸਾਰੇ ਮੇਰੇ ਭਰਾ ਜਿੰਨੇ ਵੀ ਆਏ ਆ ਵਧੀਆ, ਸਾਰਿਆਂ ਦੇ ਟਰੈਕਟਰ ਓਕੇ ਰਿਪੋਰਟ ਹੀ ਆ। ਆਪਾਂ ਵੀ ਚਲੋ ਵਧੀਆ ਮਜ਼ਾ ਲੈਣੀ ਆਏ ਆ, ਇਦਾਂ ਦੀ ਗੱਲ ਨਹੀਂ ਗੀ। ਤੇ ਬਾਕੀ ਆ ਵੀ ਆਪਣਾ ਪਹੁੰਚ ਗਿਆ ਆ, ਇਹਨੂੰ ਵੀ ਸੱਦ ਲਿਆ ਸੀ ਜਲੰਧਰੋਂ, ਬੰਦੇ ਦੋ ਵੱਧ ਗਏ ਆ। ਤੇ ਹੁਣ ਲੱਗੇ ਹੋਏ ਆ ਟਰੈਕਟਰ ਤੋਰਨ, ਤੇ ਤੁਹਾਨੂੰ ਦਿਖਾਉਣਾ ਮੈਂ। ਬੜੀ ਆ ਬਾਕੀ ਟੀਮ ਆ ਸਾਡੀ। ਚਲੋ ਤੋਰੋ, ਪਤਾ ਨਹੀਂ ਬੈਠੇ ਕਰਦੇ ਆ। ਅਸੀਂ ਤਾਂ ਕਦੋਂ ਦੇ ਖੜੇ ਆ ਗਏ। ਬਾਕੀ ਹੁਣ ਆਪਾਂ ਚੱਲੇ ਆ ਕੱਲ ਵਾਲੀ ਲੋਕੇਸ਼ਨ ਤੇ।
ਫਿਰ ਤਾਂ ਮੈਂ ਚਲਾਵਾਂ।
ਹਾਂਜੀ ਮੁੰਡਿਓ, ਕਹਿੰਦੇ ਪਹੁੰਚ ਗਏ ਬਾਕੀ ਆਪਾਂ ਕੱਲ ਵਾਲੀ ਲੋਕੇਸ਼ਨ ਤੇ। ਤੇ ਗੱਡੀ ਆਪਣੀ ਖੜੀ ਆ, ਹੱਲੇ ਮਾਹੌਲ ਠੰਡਾ ਹੀ ਆ। ਤੇ ਕੋਈ ਨਹੀਂ, ਰੋਕ ਕੇ ਕਰਾਉਨੇ ਆ ਜੈਸ ਗੱਲਬਾਤ। ਮੋਟਰਸਾਈਕਲ ਆ, ਮੋਟਰਸਾਈਕਲ। ਰਹਿਣ ਦੇ, ਓ ਇੱਧਰ ਗਾਂਹ ਲਾ ਲਾ। ਬਾਕੀ ਕੋਈ ਨਹੀਂ ਦਿਖਾਉਣੇ ਬਾਕੀ ਗੱਲਬਾਤ ਅੱਗੇ। ਦੇਖ ਹੀ ਸਕਦੇ ਤੁਸੀਂ, ਹੱਲੇ ਦਾ ਮਾਹੌਲ ਥੋੜਾ ਹੀ ਆ, ਕੱਲ ਕਾ ਜ਼ਿਆਦਾ ਸੀਗਾ, ਹੱਲੇ ਟਾਈਮ ਟੂਮ ਨਹੀਂ ਹੋਇਆ। ਰਹਿਣ ਦੇ, ਹੱਲੇ ਨਹੀਂ ਲੋੜ ਕਹਿਣ ਜਾਣਾ।
ਨਹੀਂ ਨਹੀਂ, ਗੱਡੀ ਸਾਈਡ।
ਲੋ ਵੀ ਮੁੰਡਿਓ, ਗਿਆਨੀ ਸਾਡਾ ਕਹਿੰਦਾ ਚਲੋ ਇੱਕ ਅੱਧਾ ਕੱਢ ਦਈਏ ਲਹਿਰ ਮਾੜੀ ਜੀ। ਬਾਕੀ ਲੱਗਾ ਮੁੰਡਾ ਕੱਢਣ। ਬਾਕੀ ਬੰਦ ਕਰ, ਗਾਂਹ ਸਾਈਡ ਤੇ ਕਰ। ਬਾਕੀ ਬੰਦ ਕਰ ਤੂੰ। ਬਾਕੀ ਤੇ ਬਾਕੀ ਤੁਸੀਂ ਦੇਖ ਸਕਦੇ ਆ ਜਨਤਾ ਦਾ ਪੂਰਾ ਪੂਰਾ ਸਾਥ। ਉਹ ਮੋਹਰਲੀਆਂ ਲਾਈਟਾਂ ਬੰਦ ਕਰ ਦਿਆ ਕਰ। ਬਹੁਤ ਆ, ਬਹੁਤ ਆ, ਬਾਅਦ ਹੁੰਦੇ ਆ। ਚੱਲ ਆਪਾਂ ਉੱਥੇ ਪਿੱਛੇ ਚੱਲਦੇ ਆ।
ਚਲੋ ਚੱਲੀਏ, ਬਾਅਦ ਚੋਂ ਆਉਂਦੇ ਆ। ਲਓ ਜੀ ਮੁੰਡਿਓ, ਟਰੈਕਟਰ ਆਪਣਾ ਜਾਣ ਡਿਆ ਮੂਹਰੇ ਮੂਹਰੇ ਬਾਕੀ। ਕਿੱਦਾਂ ਉੱਤੋਂ ਦੀ ਜਾਣ ਦੀ ਐ? ਹੈਂ? ਉੱਤੋਂ ਦੀ, ਥੱਲਿਓਂ ਦੀ ਵੱਢ ਦਈਏ ਕੱਟ ਤੋਂ।
ਉੱਤੋਂ ਹੀ ਜਾਣ ਦੇ, ਉੱਤੋਂ ਜਾਣ ਹੋਣਾ।
ਮੁੰਡਿਓ, ਕਹਿੰਦੇ ਬਾਕੀ ਆਪਾਂ ਪਹੁੰਚ ਗਏ ਆ। ਲੱਗੀ ਹੋਈ ਆ ਜਨਤਾ ਆਰਤਾ ਕਰਾਉਣ। ਓਏ ਇਹਨੂੰ ਕਹਿ ਰੁਕ ਜਾ, ਗੱਡੀ ਸਾਈਡ ਕਰ ਲੈਣ ਦੇ ਸਾਨੂੰ। ਇੱਥੇ ਪਿੱਛੇ ਲਾ ਦਈਏ ਗੱਡੀ ਨੱਪ ਕੇ। ਦੇਖ ਸਕਦੇ ਤੁਸੀਂ, ਰਸ਼ ਪੂਰਾ ਹੈ, ਮਾਹੌਲ ਪੂਰਾ ਯੈਸ ਹੋਇਆ ਪਿਆ। ਗੱਡੀ ਉੱਥੇ ਲਾਗੇ ਲਾ ਲਈਏ, ਮੋੜ ਕੇ ਲਾਉਣਾ, ਹੈਗੀ ਜਗ੍ਹਾ ਉੱਥੇ।
ਮੋੜ ਕੇ ਕੀ ਲਾਉਣੀ?
ਉਹ ਨਿਕਲਿਆ ਛੇ ਸਿਲੰਡਰ।
ਖੋਲ ਸਕਦੇ। ਇੱਧਰ ਲਾ, ਇੱਧਰ ਲਾ, ਗੱਡੀ ਦੇ ਨਾਲ ਲਾ।
ਟਾਇਰ ਗੰਜੇ ਆ ਪੂਰੇ ਆਪਣੇ।
ਓਕੇ ਆ ਜੀ, ਆਪਣੇ ਸਾਧਨ ਲੱਗ ਚੁੱਕੇ ਆ ਦੋਨੇ। ਐਸੀ ਬਾਕਸਰ ਲੈ ਗਿਆ ਬਾਕਸਰ। ਬੱਸ ਵੀ ਚੱਕਣੀ, ਬੱਸ ਵੀ ਚੱਕਣੀ। ਚੁੱਕੀ ਆ ਪਿੱਛੇ ਤੇ ਮਿੰਟੋ ਮਿੰਟੀ ਗੱਡੀਆਂ 'ਚ ਬਹਿ ਕੇ ਮੰਡੀਰ ਤੁਰ ਪਈ ਆ, ਟਰੈਕਟਰਾਂ ਤੇ ਬਹਿ ਗਏ। ਬਾਕੀ ਆਪਣਾ ਟਰੈਕਟਰ ਅੱਗੇ ਜਾ ਰਿਹਾ, ਦੇਖ ਸਕਦੇ ਹੋ ਤੁਸੀਂ।
ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ ਹੋਏ ਪਏ ਆ।
ਉਹ ਚਲ ਗਿਆ, ਉਹਦੇ ਗੱਡੀ ਆ ਗਿਆ,
ਉਧਰ ਚੱਲ ਗਿਆ।
ਉਧਰ ਗਿਆ ਆ। ਉਹ ਮੁੰਡੇ ਨੇ ਕਿਹਾ ਸੀ ਵੀ ਭਾਈ ਪਿੰਡ ਚ ਵਾੜ ਦੀ। ਦੇਖ ਲਾ ਜਿੱਥੇ ਜਾਂ ਇੱਥੇ ਹੋਊਗਾ ਜਾਂ ਪਿੰਡ 'ਚ ਹੋਊਗਾ, ਦੋ
ਉਹ ਜਾਂਦਾ। ਫਿਰ ਸਾਨੂੰ ਥੋੜੀ ਪਤਾ ਕਿੱਧਰ ਨੂੰ ਗਿਆ।
ਨਹੀਂ, ਉਹ ਇੱਕ ਜਿਹੜਾ ਇੱਕ ਮੁੰਡਾ ਨਹੀਂ ਜਿਹੜਾ ਕਹਿੰਦੇ ਮਗਰ ਪੁਲਿਸ ਲੱਗ ਗਈ ਆ।
ਫੋਨ ਲਾ।
ਉਹ ਤੁਹਾਨੂੰ ਬੱਤੀ ਦੀਂਹਦੀ ਹੋਣੀ, ਪੁਲਿਸ ਵਾਲੀ ਗੱਡੀ ਦੀ ਬੱਤੀ ਆ। ਤੇ ਹੁਣ ਆਪਾਂ ਟਰੈਕਟਰ ਜਿਹੜੇ ਉਹ ਪਿੰਡਾਂ ਵੱਲ ਨੂੰ ਪਾ ਲਏ ਆ ਤੇ ਬਾਕੀ
ਬਾਕੀ ਹੁਣ ਦੇਖਦੇ ਆ ਕਿੱਧਰ ਵਾਪਸ ਜਾਂਦੇ ਗੁਰਦੁਆਰੇ ਵੱਲ ਨੂੰ। ਇੱਧਰ ਦਾ ਰੋਡ ਕੰਮ ਖਰਾਬ ਹੀ ਹੋਇਆ ਪਿਆ ਹੈ। ਤੇ ਹਾਂਜੀ ਮੁੰਡਿਓ, ਆਪਾਂ ਹੁਣ ਜਾ ਰਹੇ ਆ ਵਾਪਸ ਰਾਏਕੋਟ ਨੂੰ ਤੇ ਸਮਾਪਤੀ ਹੋ ਚੁੱਕੀ, ਜਨਤਾ ਨਿਕਲ ਗਈ, ਪੁਲਿਸ ਬਹੁਤ ਆ ਰਹੀ ਸੀ ਉੱਥੇ ਤੇ ਹੁਣ ਅਸੀਂ ਵਾਪਸ ਘਰੇ ਜਾ ਰਹੇ ਹਾਂ। ਹਾਂਜੀ ਮੁੰਡਿਓ, ਬਾਕੀ ਕਹਿੰਦੇ ਆਪਾਂ ਪਹੁੰਚ ਗਏ ਸੀਗੇ ਹੁਣ ਘਰੇ ਇੱਥੇ ਰਾਏਕੋਟ ਤੇ ਮਾਹੌਲ ਪੂਰਾ ਯੈਸ ਰਿਹਾ। ਬਾਕੀ ਪੁਲਿਸ ਨੇ ਕੰਮ ਥੋੜਾ ਜਿਹਾ ਖਰਾਬ ਕਰਤਾ। ਬਾਕੀ ਜਿੰਨੀ ਕੁ ਯੈਸ ਹੋਈ ਆਪਾਂ ਸਾਰੀ ਕਰਾ ਕਰੂ ਆਏ ਆ ਬੰਦੇ। ਬਾਕੀ ਵੀ ਵਧੀਆ ਕੀਤਾ ਸਾਰਿਆਂ ਨੇ, ਟਰੈਕਟਰ ਖਰੇ ਆਏ ਹੋਏ ਸੀਗੇ ਉੱਥੇ ਵੀ ਤੇ ਬਾਕੀ ਓਕੇ ਰਿਪੋਰਟ ਰਿਹਾ ਸਾਰਾ ਮਾਹੌਲ ਚਾਲ। ਗੈਂਗ ਬਾਕੀ ਬੈਠੀ ਹੋਈ ਹੈ। ਹੁਣ ਲੱਗੇ ਆ ਆਪਾਂ ਸੌਣ, ਰੈਸਟ ਕਰਨ ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।